ਹਾਂਜੀ, ਅਸੀਂ ਪਹੁੰਚੇ ਹਾਂ ਹਰੀਦਾਸ ਬਾਬੇ ਦੀ ਸਮਾਧ ਤੇ ਤੇ ਜੋਗੀ ਪੀਰ, ਤੇ ਅੱਜ ਤੁਹਾਨੂੰ ਉਰੇ ਦਿਖਾਵਾਂਗੇ ਕਿੰਨੀ ਕੁ ਸੰਗਤ ਹੈ, ਕਿੰਨੇ ਕੁ ਜਾਣੇ ਨੇ, ਕੀ ਮਤਲਬ ਸਾਰੀ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤੇ
ਰੋਮ ਰੋਮ ਵਿੱਚ ਵਾਸ ਸੱਜਣ ਦਾ।
ਇਹ ਕਿਹੜਾ ਗਾਣਾ ਸੁਣਾਊ?
ਨਾ ਨਾ, ਠੀਕ ਹੈ, ਠੀਕ ਹੈ।
ਡਾਢਾ ਏ ਧਨਵਾਸ ਸੱਜਣ ਦਾ, ਓ ਮੇਰਾ ਮਾਲਕਾ ਘਰ ਨੂੰ ਜਾਈ।
ਮਾਲਕ ਤਾਂ ਘਰੇ ਹੀ ਬੈਠਾ, ਤੂੰ ਇੱਧਰ ਬੈਠਾ।
ਉਹ ਬਾਈ ਸੁਣਾ ਦੇ, ਚੱਲ ਤੂੰ ਸੁਣਾ ਦੇ, ਤੂੰ ਸੁਣਾ ਦੇ।
ਮੈਂ ਸੁਣਾਉਣਾ ਤੈਨੂੰ ਗੀਤ, ਮੇਰੀ ਆਵਾਜ਼ 'ਚ ਵੀ ਕਲਾ ਹੈਗੀ ਆ।
ਹਾਂ।
ਰੋਮ ਰੋਮ ਵਿੱਚ ਵਾਸ ਸੱਜਣ ਦਾ, ਡਾਢਾ ਏ ਪਰਵਾਹ ਸੱਜਣ ਦਾ। ਤੁਰ ਪਿਆ ਹੁਣ ਯਾਰ ਦੇ ਘਰ ਨੂੰ, ਛੱਡ ਨਹੀਂ ਸਕਦੀ ਉਹਦੇ ਦਰ ਨੂੰ। ਖਸ ਦੁਨੀਆ ਪਈ ਖਸਮਾਂ ਨੂੰ ਖਾਵੇ, ਦੁਨੀਆ ਪਈ ਖਸਮਾਂ ਨੂੰ ਖਾਵੇ, ਮਸਤੀ ਮੈਂ ਫਿਰਦੀ, ਰੂਹ ਅੱਲਾ ਅੱਲਾ ਗਾਵੇ, ਰੂਹ ਅੱਲਾ ਅੱਲਾ ਗਾਵੇ, ਮਸਤੀ ਮੈਂ ਫਿਰਦੀ, ਮੇਰਾ ਤੁਣਕਾ ਉਹ ਚੁੱਪ
ਯਾਰ ਬੜਾ।
ਚੁੱਪ ਕਰ ਜਾ, ਉਹਨੂੰ ਲੱਪੜਾ।
ਮੈਨੂੰ ਚੁੱਪ ਕਰਾ ਦੇ ਯਾਰ ਮਾੜਾ ਯਾਰ।
ਚਲੋ।
ਮੇਰਾ ਤੁਣਕਾ ਯਾਰ ਵਜਾਵੇ, ਮਸਤੀ ਮੈਂ ਫਿਰਦੀ, ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ। ਨਾ ਜਾਈ ਮਸਤਾਂ ਦੇ, ਨਾ ਜਾਈ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ, ਮੰਗਣ ਲਾ ਦੇਣਗੇ ਬੀਬਾ, ਭੀਖ ਮੰਗਾ ਦੇਣਗੇ ਬੀਬਾ, ਮੰਗਣ ਲਾ ਦੇਣਗੇ ਬੀਬਾ। ਬਸ ਬਸ।
ਠੀਕ ਹੈ।
ਐਨੀ ਆਉਂਦਾ।
ਉਹ ਤੋਂ ਵੀ ਮਾੜਾ ਸੁਣ ਲਈ, ਲੈ ਸੁਣਾਇਓ ਜੀ।
ਨਹੀਂ ਬਸ।
ਹੈ ਸੁਣਾ ਤਾਂ। ਤੇ ਪਹਿਲਾਂ ਇੱਧਰ ਬਾਬੇ ਦੀ ਸਮਾਧ ਹੈ ਜੀ ਸਾਹਮਣੇ ਤੇ ਬਣੀ ਹੋਈ, ਤੇ ਧੰਨ ਧੰਨ ਬਾਬਾ ਹਰੀਦਾਸ ਜੀ, ਤੇ ਉਧਰ ਸਾਹਮਣੇ ਧੂਣਾ ਗਾ ਬਣਿਆ ਹੋਇਆ, ਠੀਕ ਹੈ ਜੀ। ਤੇ ਇੱਧਰ ਬਾਈ ਬੈਠੇ ਨੇ, ਇਹਨਾਂ ਨਾਲ ਵੀ ਕਰਾਂਗੇ ਗੱਲਬਾਤ, ਠੀਕ ਹੈ। ਤਾਂ ਹੋਰ ਬਾਈ ਕੀ ਹਾਲ ਆ?
ਵਧੀਆ।
ਤੇ ਕਿਹੜਾ ਪਿੰਡ ਆ ਬਾਈ?
ਜਮਾ।
ਕਿਹੜਾ ਪਿੰਡ ਆ ਜੀ?
ਭੋਪਾਲ।
ਭੋਪਾਲ।
ਗੁਰਜੰਟ ਜੀ ਐਚ।
ਅੱਛਾ, ਭੋਪਾਲ। ਤੇ ਰੋਜ਼ ਉਰੀ ਹੁੰਦੇ ਹੋ ਬਾਈ ਤੁਸੀਂ?
ਇੱਥੇ ਹੁੰਦੇ ਜੀ।
ਠੀਕ ਆ। ਕੈ ਵਜੇ ਆ ਜਾਂਦੇ ਹੋ?
ਇੱਥੇ ਤੜਕੇ ਆਏ ਨੇ।
ਕੈ ਵਜੇ ਜਾਂਦੇ ਹੁੰਦੇ ਹੋ?
ਜਾਂਦੇ ਅੱਠ ਨੇ ਵਟੇ।
ਹੱਥ ਨੇ ਜਾਂਦੇ ਹੋ?
ਕਬੂਤਰ ਜੋੜਦੇ, ਸ਼ੌਂਕ ਬਾਈ ਆ, ਕਬੂਤਰ ਬਾਈ ਆ।
ਨਾ ਠੀਕ ਆ ਬਾਈ।